ਗੁਰੂ ਸਮਰੱਥ ਹੋਵੇ, ਉਸ ਦਾ ਦਰ ਸਮਰੱਥ ਹੋਵੇ ਨਾ ਜਦੋਂ, ਫਿਰ ਹਿਰਦੇ ਵਿੱਚ ਪ੍ਰੇਮ ਤੇ ਭਾਵਨਾ ਹੋਣੀ ਚਾਹੀਦੀ ਹੈ, ਫਿਰ ਉਸ ਪਰਮੇਸ਼ਰ ਦੇ ਦਰੋਂ ਸਭ ਕੁਝ ਪ੍ਰਾਪਤ ਹੋਇਆ ਕਰਦਾ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਉਹਦੇ ਘਰ ਸਾਰਾ ਕੁਝ ਹੈ। ਹਰ ਇੱਕ ਚੀਜ਼, ਹਰੇਕ ਤਰ੍ਹਾਂ ਦੀ ਚੀਜ਼, ਹਰੇਕ ਤਰ੍ਹਾਂ ਦੀ ਵਸਤੂ ਉਸ ਪਰਮੇਸ਼ਰ ਦੇ ਘਰ ਹੈ। ਪਰ ਪ੍ਰੇਮ ਹੋਣਾ ਚਾਹੀਦਾ, ਸ਼ਰਧਾ ਹੋਣੀ ਚਾਹੀਦੀ ਹੈ, ਮੰਗਣ ਦੀ ਜਾਚ ਹੋਣੀ ਚਾਹੀਦੀ ਹੈ। ਜਿਵੇਂ ਇੱਕ ਭੈਣ ਕਹਿਣ ਲੱਗੀ, ਕਹਿੰਦੀ ਕਿ ਮੈਂ ਬੜੀ ਗਰੀਬੀ ਆਪਣੇ ਪੇਕੇ ਪਿੰਡ ਵੀ ਕੱਟੀ, ਵਿਆਹੀ ਗਈ, ਉਥੇ ਵੀ ਗਰੀਬੀ ਸੀ। ਮੇਰਾ ਜਿਹੜਾ ਹਸਬੈਂਡ ਸੀ, ਘਰ ਵਾਲਾ ਸੀ, ਉਹ ਇੱਕ ਸਧਾਰਨ ਜਿਹੀ ਨੌਕਰੀ ਕਰਦਾ ਸੀ ਛੇ ਸੱਤ ਹਜ਼ਾਰ ਤੇ। ਤੇ ਜਿਵੇਂ ਵੀ ਪਰਮੇਸ਼ਰ ਦੀ ਖੇਡ ਬਣੀ, ਅਸੀਂ ਕੱਟੀ ਗਏ। ਇੱਕ ਵਾਰ ਅਚਾਨਕ ਉਹ ਬਿਮਾਰ ਹੋ ਗਿਆ। ਜਦੋਂ ਉਹ ਬਿਮਾਰ ਹੋਇਆ ਤਾਂ ਸਾਡੇ ਘਰ ਦਾ ਕੰਮ ਵੀ ਰੁਕ ਗਿਆ। ਤੇ ਵੈਸੇ ਐਸੀ ਗੁਰੂ ਸਾਹਿਬ ਦੀ ਕਿਰਪਾ ਸੀ, ਕਹਿੰਦੀ ਮੇਰੇ ਤੇ ਜਿਵੇਂ ਪਰਮੇਸ਼ਰ ਨੇ ਪਹਿਲਾਂ ਹੀ ਰਾਹ ਰੱਖਿਆ ਹੁੰਦਾ ਨਾ ਕਿ ਇਹਨੂੰ ਕੱਲ੍ਹ ਨੂੰ ਆਹ ਔਂਕੜ ਆਵੇਗੀ, ਇਹਨੂੰ ਇਹ ਅੱਜ ਕੰਮ ਸਿਖਾ ਦਈਏ। ਇਹ ਆਮ ਕਰਕੇ ਹੁੰਦਾ, ਪਰਮੇਸ਼ਰ ਨੇ ਦੂਰ ਦੀ ਸੋਚ ਕੇ ਤੁਹਾਨੂੰ ਉਹ ਚੀਜ਼ ਦਿੱਤੀ ਹੁੰਦੀ ਹੈ। ਜਿਵੇਂ ਅਸੀਂ ਪੈਦਾ ਹੋਣਾ ਸੀ, ਸਾਡਾ ਪਹਿਲਾਂ ਰਿਜ਼ਕ ਆ ਗਿਆ ਇਸ ਸੰਸਾਰ ਦੇ ਉੱਪਰ। ਇੱਦਾਂ ਪਰਮੇਸ਼ਰ ਜੀ ਪਹਿਲਾਂ ਹਰ ਇੱਕ ਚੀਜ਼ ਨੂੰ ਸੋਚ ਕੇ ਰੱਖਦੇ ਨੇ, ਕੱਲ੍ਹ ਨੂੰ ਇਹਨੂੰ ਇਹ ਚੀਜ਼ ਦੀ ਲੋੜ ਪਵੇਗੀ। ਕਹਿੰਦੀ ਪੇਕੇ ਪਿੰਡ ਮੈਂ ਸਿਲਾਈ ਸਿੱਖੀ ਸੀ, ਸੂਟ ਸੀਣੇ ਸਿੱਖੇ ਸੀ, ਤੇ ਉਹ ਔਖਾ ਸਮਾਂ ਜਦੋਂ ਆਇਆ ਉਦੋਂ ਮੈਨੂੰ ਲੱਗਾ ਕਿ ਨਹੀਂ, ਮੈਨੂੰ ਅੱਜ ਇਹ ਕੰਮ ਕਰਨਾ ਚਾਹੀਦਾ। ਕਹਿੰਦੀ ਮੇਰਾ ਘਰ ਵਾਲਾ ਬਿਮਾਰ ਹੋ ਗਿਆ, ਤਿੰਨ ਮੇਰੇ ਬੱਚੇ ਸਨ ਤੇ ਉਹ ਵੀ ਸਕੂਲ ਪੜ੍ਹਦੇ ਸੀ, ਉਹਨਾਂ ਨੂੰ ਵੀ ਅਸੀਂ ਹਟਾ ਲਿਆ, ਸਰਕਾਰੀ ਸਕੂਲ ਪਾ ਦਿੱਤਾ। ਪਹਿਲਾਂ ਥੋੜ੍ਹਾ ਜਿਹਾ ਵਧੀਆ ਸਕੂਲ ਸੀਗੇ ਵੀ ਅਸੀਂ ਕੱਢੀ ਜਾਂਦੇ ਸੀ ਉਹਨਾਂ ਦਾ ਖਰਚਾ ਵੀ ਚੰਗੇ ਚਲੋ ਪੜ੍ਹ ਜਾਣਗੇ। ਉਥੋਂ ਹਟਾ ਕੇ ਦੋਵਾਂ ਨੂੰ ਘਰੇ ਬਿਠਾ ਲਿਆ, ਇੱਕ ਨੂੰ ਸਰਕਾਰੀ ਪਾ ਦਿੱਤਾ। ਇਵੇਂ ਕਹਿੰਦੀ ਸਾਡੀ ਜ਼ਿੰਦਗੀ ਹੋ ਗਈ। ਇੱਕ ਸਾਲ ਤੋਂ ਬਾਅਦ ਜਦੋਂ ਮੈਂ ਸੂਟ ਸੀਂਦੀ ਸੀ, ਮੈਂ ਲੋਕਾਂ ਦੇ ਸੂਟ ਸੀਣੇ, ਆਪਣੇ ਵੱਲੋਂ ਮੈਂ ਪੂਰੀ ਕੋਸ਼ਿਸ਼ ਕਰਨੀ, ਬਹੁਤ ਵਧੀਆ ਸੀ ਕੇ ਦੇਣੇ, ਬਹੁਤ ਵਧੀਆ ਆਪਣੇ ਵੱਲੋਂ ਮਿਹਨਤ ਕਰਦੀ ਸੀ। ਪਰ ਹੌਲੀ ਹੌਲੀ ਲੋਕਾਂ ਦੇ ਉਲਾਂਭੇ ਆਉਣੇ ਸ਼ੁਰੂ ਹੋ ਗਏ, ਆਹ ਸਾਡਾ ਸੂਟ ਸਹੀ ਨਹੀਂ ਆ ਜਾਂ ਸਹੀ ਨਹੀਂ ਤੂੰ ਸੀਤਾ। ਕਹਿੰਦੀ ਉਹਨਾਂ ਉਲਾਂਭਾ ਦੇ ਜਾਣਾ, ਫਿਰ ਮੈਨੂੰ ਸ਼ਰਮ ਆਉਣੀ ਪੈਸੇ ਮੰਗਣ ਲੱਗਿਆਂ ਕਿ ਵੀ ਪੈਸੇ ਕਿਵੇਂ ਮੰਗਾਂ, ਵੀ ਉਹ ਤਾਂ ਕਹਿੰਦੇ ਸਾਡਾ ਸਹੀ ਨਹੀਂ ਸੀਤਾ, ਫਿਰ ਪੈਸੇ ਕਿਵੇਂ ਲਵਾਂਗੀ। ਕਹਿੰਦੀ ਮੈਂ ਪੈਸੇ ਨਾ ਮੰਗਣੇ, ਉਹਨਾਂ ਵੀ ਨਾ ਦੇਣੇ। ਤੇ ਇੱਦਾਂ ਮੇਰਾ ਕੰਮ ਇਹ ਵੀ ਰੁਕ ਗਿਆ। ਇੱਕ ਸਾਲ ਬਿਮਾਰ ਰਹਿਣ ਤੋਂ ਬਾਅਦ ਮੇਰਾ ਜਿਹੜਾ ਘਰ ਵਾਲਾ ਸੀ ਉਹ ਚੜ੍ਹਾਈ ਕਰ ਗਿਆ।
ਜਦੋਂ ਉਹ ਚੜ੍ਹਾਈ ਕਰ ਗਿਆ ਤੇ ਮੈਨੂੰ ਕੋਈ ਰਸਤਾ ਨਹੀਂ ਲੱਭਾ ਵੀ ਮੈਂ ਹੁਣ ਕਿੱਧਰ ਨੂੰ ਜਾਵਾਂ, ਕੌਣ ਮੈਨੂੰ ਖਵਾਵੇਗਾ। ਤੇ ਐਵੇਂ ਕਰਕੇ ਕਹਿੰਦੀ ਇੱਕ ਮੇਰੀ ਸੱਸ ਸੀਗੀ ਤੇ ਇੱਕ ਮੇਰਾ ਘਰ ਵਾਲਾ ਸੀ, ਉਹ ਦੋ ਹੀ ਜੀਅ ਸੀ ਪਹਿਲਾਂ, ਬਾਅਦ ਵਿੱਚ ਮੇਰੀ ਜ਼ਿੰਮੇਵਾਰੀ ਉਹਨਾਂ 'ਤੇ ਆ ਗਈ। ਐਵੇਂ ਕਰਕੇ ਘਰ ਵਾਲਾ ਚੜ੍ਹਾਈ ਕਰ ਗਿਆ, ਹੁਣ ਮੈਂ ਤੇ ਮੇਰੀ ਸੱਸ ਤੇ ਮੇਰੇ ਬੱਚੇ ਰਹਿ ਗਏ। ਹੁਣ ਅਸੀਂ ਸੋਚੀਏ ਅਸੀਂ ਕਰਨਾ ਕੀ ਹੈ। ਤੇ ਕਹਿੰਦੀ ਮੇਰੇ ਮਨ ਵਿੱਚ ਫਿਰ ਇਹੋ ਸੀ ਡਰ ਵੀ ਹੁਣ ਕੀ ਕਰ ਸਕਦੇ ਹਾਂ, ਕਿਹੋ ਜਿਹਾ ਕੰਮ ਕਰੀਏ ਜਿਹਦੇ ਕਰਕੇ ਕੁਛ ਆਵੇ। ਕਹਿੰਦੀ ਮੈਂ ਲੋਕਾਂ ਦੇ ਭਾਂਡੇ ਵੀ ਮਾਂਜੇ ਨਾਲ ਨਾਲ। ਕਹਿੰਦੀ ਫਿਰ ਮੇਰੇ ਮਨ ਦੇ ਵਿੱਚ ਆਇਆ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਇੰਨੀ ਸੰਗਤ ਜਾਂਦੀ ਹੈ। ਕਹਿੰਦੀ ਮੈਂ ਵੀ ਜਾਂਦੀ ਹੁੰਦੀ ਸੀ ਪਹਿਲਾਂ ਪਹਿਲਾਂ, ਤੇ ਬਾਅਦ 'ਚ ਫਿਰ ਕਦੀ ਗਏ ਨਹੀਂ, ਕੰਮਕਾਰ 'ਚ ਲੱਗੇ ਰਹਿਣਾ। ਕਹਿੰਦੀ ਮੇਰੇ ਮਨ 'ਚ ਐਸੀ ਭਾਵਨਾ ਪਤਾ ਨਹੀਂ ਕਿੱਥੋਂ ਆਈ, ਕਿੱਦਾਂ ਜਾਗੀ। ਇੱਕ ਦਿਨ ਬੈਠੀ ਨੇ ਵਿਚਾਰ ਕੀਤਾ ਮੈਂ ਤੇ ਮੇਰੀ ਸੱਸ ਨੇ ਵੀ ਆਪਾਂ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ 'ਤੇ ਨਾ ਰੋਜ਼ ਜਾਇਆ ਕਰਨਾ, ਸ਼ਾਮਾਂ ਨੂੰ ਟਾਈਮ ਕੱਢ ਕੇ ਰੋਜ਼ ਜਾਇਆ ਕਰਨਾ, ਉੱਥੇ ਅਰਦਾਸ ਕਰਿਆ ਕਰੀਏ, ਬਾਬਾ ਦੀਪ ਸਿੰਘ ਸਾਹਿਬ ਜੀ ਸਾਡੇ 'ਤੇ ਜ਼ਰੂਰ ਕਿਰਪਾ ਕਰਨਗੇ, ਗਰੀਬਾਂ ਦੀਆਂ ਝੋਲੀਆਂ ਭਰਦਾ ਹੈ ਗੁਰੂ ਨਾਨਕ ਸਾਹਿਬ। ਕਹਿੰਦੀ ਅਸੀਂ ਜਾਂਦੇ ਰਹੇ। ਉਸ ਤੋਂ ਬਾਅਦ ਮੈਂ ਨਾ ਇੱਕ ਕਥਾ ਸੁਣਿਆ ਕਰਦੀ ਸੀ ਕਿਸੇ ਭਾਈ ਸਾਹਿਬ ਦੀ। ਇੱਕ ਦਿਨ ਅਸੀਂ ਕਥਾ ਸੁਣਦੇ ਤੇ ਮੈਂ ਸੂਟ ਸੀਂਦੀ ਸੀ, ਉਹ ਕਥਾ ਦੇ ਵਿੱਚ ਇੱਕ ਬਚਨ ਆਇਆ, ਆਮ ਜੇ ਅੱਗੇ ਵੀ ਪਹਿਲਾਂ ਵੀ ਸੁਣਿਆ ਸੀ, ਪਰ ਉਸ ਦਿਨ ਉਸ ਬਚਨ ਦਾ ਇੰਨਾ ਕੁ ਮਨ 'ਤੇ ਅਸਰ ਹੋਇਆ। ਉਹ ਬਚਨ ਸੀ ਵੀ ਗੁਰੂ ਨਾਨਕ ਜਿਹੜਾ ਹੈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਗਰੀਬਾਂ ਦੇ ਯਾਰ ਨੇ। ਉਹ ਬੋਲਦੇ ਸੀ ਬਚਨ, ਗੁਰੂ ਨਾਨਕ ਯਾਰ ਗਰੀਬਾਂ ਦਾ। ਤੇ ਉਹ ਐਵੇਂ ਦੀ ਕਹਿੰਦੀ ਜਿਹੜੀ ਗੱਲ ਸੀ ਬੋਲਦੇ ਸੀ, ਉਹ ਮੇਰੇ ਮਨ 'ਤੇ ਐਸਾ ਅਸਰ ਕੀਤਾ ਵੀ ਅਸੀਂ ਗਰੀਬ ਹਾਂ ਤੇ ਸਾਡਾ ਵੀ ਗੁਰੂ ਨਾਨਕ ਯਾਰ ਬਣੇਗਾ, ਸਾਡੀ ਵੀ ਬਾਂਹ ਫੜੇਗਾ। ਕਹਿੰਦੀ ਇੱਦਾਂ ਦੀ ਮੇਰੀ ਭਾਵਨਾ ਬਣ ਕੇ ਤੇ ਮੈਂ ਰੋਣ ਲੱਗ ਪਈ, ਬੈਰਾਗ ਕਰਨ ਲੱਗ ਪਈ, ਬੜਾ ਬੈਰਾਗ ਕੀਤਾ। ਮੇਰੀ ਸੱਸ ਮੇਰੇ ਬੱਚੇ ਮੈਨੂੰ ਸਮਝਾਉਂਦੇ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਆਪਾਂ ਥੋੜ੍ਹੇ ਥੋੜ੍ਹੇ ਕਰਕੇ ਖਾ ਲਾਂਗੇ, ਕੱਟ ਲਾਂਗੇ ਦਿਨ ਕਿਸੇ ਤਰ੍ਹਾਂ, ਤੁਸੀਂ ਰੋਇਆ ਨਾ ਕਰੋ, ਫਿਕਰ ਨਾ ਕਰਿਆ ਕਰ। ਸੱਸ ਵੀ ਕਹਿਣ ਲੱਗੇ, ਧੀਏ ਤੂੰ ਟੈਨਸ਼ਨ ਨਾ ਲਿਆ ਕਰ, ਜਿਹਦੇ ਦਰ 'ਤੇ ਜਾਂਦੀ ਉਹ ਸਾਰਾ ਕੁਛ ਦਊਗਾ। ਅਸੀਂ ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ 'ਤੇ ਜਾ ਕੇ ਭਾਂਡੇ ਸਾਫ਼ ਕਰਨੇ, ਸੇਵਾ ਕਰਨੀ, ਇੱਕੋ ਹੀ ਅਰਦਾਸ ਕਰਨੀ, ਬਾਬਾ ਜੀ ਅਸੀਂ ਰੁਲੀਏ ਨਾ, ਸਾਡੇ ਆਈ ਚਲਾਈ ਸਾਡੀ ਚੱਲੀ ਜਾਵੇ, ਅਸੀਂ ਬਹੁਤਾ ਵੀ ਮੰਗਦੇ ਨਹੀਂ। ਕਹਿੰਦੀ ਇੱਦਾਂ ਜਦੋਂ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ 'ਤੇ ਜਾ ਕੇ ਮੈਂ ਸੇਵਾ ਕਰਨ ਲੱਗ ਪਈ, ਜਾਣਾ ਸ਼ੁਰੂ ਕਰ ਦਿੱਤਾ ਸ਼ਹੀਦਾਂ ਦੇ ਅਸਥਾਨ 'ਤੇ, ਤੇ ਜਿਹੜੇ ਉਲਾਂਭੇ ਆਉਂਦੇ ਸੀ ਸੂਟਾਂ ਦੇ, ਤੂੰ ਸਹੀ ਨਹੀਂ ਸੀਤਾ, ਉਲਾਂਭਾ ਦੇ ਕੇ ਉਹ ਪੈਸੇ ਨਹੀਂ ਸੀ ਦਿੰਦੇ, ਉਹ ਲੋਕ ਮੇਰੇ ਕੋਲ ਫਿਰ ਆਉਂਦੇ ਨੇ ਤੇ ਮੈਨੂੰ ਕਹਿੰਦੇ ਨੇ ਵੀ ਅਸੀਂ ਤੈਨੂੰ ਪਿਛਲੇ ਪੈਸੇ ਵੀ ਦੇਵਾਂਗੇ, ਪਰ ਤੂੰ ਸਾਡਾ ਸੂਟ ਸੀ ਦੇ। ਤੇ ਮੈਂ ਉਹਨਾਂ ਨੂੰ ਕਹਿੰਦੀ ਸੀ ਵੀ ਕੋਈ ਗੱਲ ਨਹੀਂ, ਤੁਸੀਂ ਉਦੋਂ ਕਿਹਾ ਸੀ ਆਹ ਵਾਲੀ ਮੁਸ਼ਕਲ ਆਈ ਹੈ, ਮੈਂ ਕੋਸ਼ਿਸ਼ ਕਰੂੰਗੀ ਵੀ ਐਰਕਾ ਨਾ ਆਵੇ।
ਉਹ ਕਹਿੰਦੇ ਕੋਈ ਗੱਲ ਨਹੀਂ, ਤੂੰ ਸੀ ਦੇ ਸਾਡੇ ਸੂਟ ਤੇ ਤੈਨੂੰ ਪੈਸੇ ਅਸੀਂ ਪੂਰੇ ਦੇਵਾਂਗੇ, ਪਿਛਲੇ ਵੀ ਜਿਹੜੇ ਤੇਰੇ ਨਹੀਂ ਦਿੱਤੇ ਉਹ ਵੀ ਦੇਵਾਂਗੇ। ਕਹਿੰਦੀ ਇੱਦਾਂ ਮੈਨੂੰ ਇੱਕ ਵਾਰ ਪੰਜ ਸੱਤ ਸੂਟ ਆ ਗਏ, ਉਹਦੇ ਨਾਲ ਮੇਰਾ ਵਧੀਆ ਖਰਚਾ ਨਿਕਲ ਜਾਣਾ। ਤੇ ਪਰ ਫਿਰ ਵੀ ਕਹਿੰਦੀ ਮੇਰੇ ਕੋਲ ਕੋਈ ਬਹੁਤਾ ਖਰਚਾ ਨਹੀਂ ਸੀ ਵੀ ਕੋਈ ਬਿਮਾਰ ਹੋ ਜੇ ਸਾਡੇ ਘਰ 'ਚ ਤੇ ਮੈਂ ਪੈਸੇ ਲੈ ਉਹ ਦੇ ਕੇ ਦਵਾਈ ਲੈ ਸਕਾਂ, ਇੰਨੇ ਪੈਸੇ ਮੇਰੀ ਜੇਬ 'ਚ ਕਦੇ ਹੋਏ ਨਹੀਂ। ਕਹਿੰਦੀ ਇੱਕ ਦਿਨ ਬਾਬਾ ਦੀਪ ਸਿੰਘ ਸਾਹਿਬ ਦੇ ਦਰ 'ਤੇ ਮੈਂ ਸਵੇਰੇ ਚਲੀ ਗਈ ਇਕੱਲੀ। ਮੈਂ ਸਾਰਾ ਦਿਨ ਉੱਥੇ ਬੈਰਾਗ ਕਰ ਕਰਕੇ ਬਾਬਾ ਦੀਪ ਸਿੰਘ ਸਾਹਿਬ ਨੂੰ ਕਿਹਾ ਕਿ ਬਾਬਾ ਦੀਪ ਸਿੰਘ ਸਾਹਿਬ ਜੀ, ਵੀ ਜੇ ਤੁਸੀਂ ਸਮਰੱਥ ਹੈਗੇ ਜੇ, ਮੈਂ ਇੱਦਾਂ ਹੀ ਕਹਿੰਦੀ ਸਿੱਧਾ ਕਹਿ ਦਿੱਤਾ ਵੀ ਜੇ ਤੁਸੀਂ ਇਹ ਸਥਾਨ 'ਤੇ ਇੰਨੀ ਸੰਗਤ ਆਉਂਦੀ ਹੈ, ਇੰਨੇ ਉਹਨਾਂ ਦੇ ਦੁੱਖ ਦੂਰ ਹੁੰਦੇ ਆ, ਤੇ ਮੈਂ ਮੰਨੂਗੀ ਤੁਸੀਂ ਹੈਗੇ ਜੇ, ਜੇ ਮੇਰਾ ਵੀ ਕਾਰਜ ਮਹਾਰਾਜ ਸਫਲਾ ਕਰੋ, ਮੇਰੇ ਘਰੇ ਵੀ ਕੋਈ ਧਨ ਦੀ ਕਮੀ ਨੂੰ ਪੂਰਨ ਕਰੋ, ਤੇ ਜੇ ਨਾ ਹੋਵੇ ਤੇ ਫਿਰ ਬਾਬਾ ਦੀਪ ਸਿੰਘ ਸਾਹਿਬ ਜੀ ਮੈਂ ਨਹੀਂ ਮੰਨਦੀ ਵੀ ਤੁਸੀਂ ਇੱਥੇ ਹੋਵੋਗੇ, ਪਰ ਮੇਰੀ ਗਰੀਬ ਦੀ ਸੁਣੋ, ਜੇ ਤੁਸੀਂ ਸੁਣ ਲਓਗੇ ਤੇ ਮੈਂ ਬਿਨ ਨਾਗੇ ਤੁਹਾਡੇ ਸਥਾਨ ਤੇ ਜਿੰਨਾ ਜਿੰਨਾ ਤੱਕ ਜੀਨੀ ਆ ਜ਼ਰੂਰ ਆਵਾਂਗੀ। ਇਹ ਪ੍ਰਣ ਕਰ ਲਿਆ। ਜਦੋਂ ਇਹ ਪ੍ਰਣ ਕੀਤਾ ਨਾ, ਕਹਿੰਦੀ ਅਗਲੇ ਦਿਨ ਮੈਂ ਘਰੇ ਸੂਟ ਸੀਂਦੀ ਸੀ ਤੇ ਕਿਸੇ ਦਾ ਸੂਟ ਸੀਗਾ ਤੇ ਉਹ ਕੁੜੀ ਉਹਨਾਂ ਦੀ ਬਾਹਰੋਂ ਆਈ ਸੀ, ਤੇ ਮੈਂ ਸੂਟ ਸੀ ਕੇ ਜਦੋਂ ਉਹਨੂੰ ਦਿੱਤਾ, ਉਹਨੂੰ ਬੜਾ ਪਸੰਦ ਆਇਆ, ਬੜਾ ਵਧੀਆ ਲੱਗਾ, ਜੋ ਕੋਈ ਮੈਂ ਡਿਜ਼ਾਈਨ ਪਾਇਆ ਹੋਵੇਗਾ ਉਹਨੂੰ ਬੜਾ ਪਸੰਦ ਆਇਆ। ਤੇ ਉਹਨੇ ਉਹ ਵੀਡੀਓ ਬਣਾ ਕੇ ਤੇ ਥੱਲੇ ਮੇਰਾ ਨਾਂ ਲਿਖ ਕੇ ਮੇਰੀ ਫੋਟੋ ਪਾ ਕੇ ਤੇ ਸ਼ਾਇਦ ਨੈੱਟ 'ਤੇ ਪਾ ਦਿੱਤੀ ਵੀ ਮੈਂ ਇੱਥੋਂ ਸਵਾਇਆ। ਕਹਿੰਦੀ ਉਸ ਦਿਨ ਤੋਂ ਬਾਅਦ ਉਹ ਬਾਹਰ ਗਈ, ਉਹਨੇ ਬਾਹਰੋਂ ਜਿੰਨੇ ਸੂਟ ਜੋ ਸਵਾਉਣਾ ਜੋ ਲੈਣਾ ਦੇਣਾ ਸੀ ਉਹਨੇ ਮੈਨੂੰ ਹੀ ਫੋਨ ਕਰਨਾ ਵੀ ਆਹ ਸੂਟ ਮੈਨੂੰ ਲੈ ਕੇ, ਆਹ ਕਲਰ ਦਾ ਲੈ ਕੇ, ਇੱਦਾਂ ਕਰਕੇ ਸੀ ਕੇ ਮੈਨੂੰ ਦੇ ਦੇ, ਤੇ ਤੈਨੂੰ ਪੈਸੇ ਅਸੀਂ ਇੰਡੀਆ ਵਾਲੇ ਨਹੀਂ ਦੇਵਾਂਗੇ, ਇੱਥੋਂ ਵਾਲੇ ਪੈਸੇ ਦੇਵਾਂਗੇ, ਬਾਹਰਲੇ ਪੈਸੇ ਤੈਨੂੰ ਦਿਆ ਕਰਾਂਗੇ ਵੀ ਤੂੰ ਕੰਮ। ਕਹਿੰਦੀ ਐਵੇਂ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮੇਰੇ 'ਤੇ ਜਦੋਂ ਕਿਰਪਾ ਹੋਈ, ਮੈਨੂੰ ਇੰਨੇ ਕੁ ਫੋਨ ਆਉਣ ਲੱਗੇ ਵੀ ਕਿ ਮੇਰੇ ਕੋਲ ਸੂਟ ਜਿਹੜੇ ਸੀ ਉਹ ਸੀਤੇ ਨਹੀਂ ਸੀ ਜਾਂਦੇ ਲੋਕਾਂ ਦੇ, ਇੰਨੇ ਕੁ ਮੇਰੇ ਕੋਲ ਸੂਟ ਆਏ। ਕਹਿੰਦੀ ਐਸੀ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ ਕਿ ਮੈਂ ਚਾਰ ਕੁੜੀਆਂ ਫਿਰ ਰੱਖੀਆਂ ਸੂਟ ਸੀਣ ਵਾਸਤੇ ਤਨਖਾਹ 'ਤੇ, ਮੈਨੂੰ ਮਸ਼ੀਨਾਂ ਲੋਕਾਂ ਨੇ ਲੈ ਕੇ ਦਿੱਤੀਆਂ। ਫਿਰ ਮੇਰਾ ਕੰਮ ਜਦੋਂ ਚੱਲਿਆ ਤੇ ਮੇਰੇ ਕੋਲ ਕੰਮ ਵੀ ਨਹੀਂ ਮੁੱਕਾ ਤੇ ਮੇਰੇ ਕੋਲੇ ਪੈਸਾ ਵੀ ਨਹੀਂ ਮੁੱਕਾ। ਐਸੀ ਮਹਾਰਾਜ ਦੀ ਕਹਿੰਦੀ ਮੇਰੇ 'ਤੇ ਕਿਰਪਾ ਹੋਈ, ਮੈਂ ਸੂਟ ਸੀ ਸੀ ਕੇ ਆਪਣੇ ਘਰ 'ਤੇ ਲੈਂਟਰ ਪਾਇਆ, ਸੂਟ ਸੀ ਸੀ ਕੇ ਆਪਣੇ ਬੱਚਿਆਂ ਨੂੰ ਸਕੂਲੇ ਪੜ੍ਹਨੇ ਪਾਇਆ, ਸੂਟ ਸੀ ਸੀ ਕੇ ਕਹਿੰਦੀ ਮੈਂ ਪੈਸੇ ਜੋੜੇ ਤੇ ਕਈ ਕੁਛ ਬਣਾਇਆ। ਫਿਰ ਚਾਰਾਂ ਤੋਂ ਮੇਰੇ ਕੋਲ ਦਸ ਕੁੜੀਆਂ ਹੋਈਆਂ, ਮੈਂ ਸਿਲਾਈ ਸੈਂਟਰ ਬਣਾਇਆ। ਐਵੇਂ ਉਹ ਭੈਣ ਨੇ ਆਪਣੀ ਵਾਰਤਾ ਸੁਣਾਈ ਕਿ ਕਿੱਦਾਂ ਸ਼ਹੀਦਾਂ ਸਿੰਘਾਂ ਨੇ, ਕਿੱਦਾਂ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਮੇਰੇ 'ਤੇ ਕਿਰਪਾ ਕੀਤੀ, ਮੇਰੀ ਗਰੀਬੜੀ ਦੀ ਸੁਣੀ ਤੇ ਮੈਨੂੰ ਇਹ ਕਰਕੇ ਵਿਖਾਇਆ ਕਿ ਮੈਂ ਹਾਜ਼ਰ ਹਾਂ, ਮੈਂ ਇਸ ਸਥਾਨ 'ਤੇ ਹਾਜ਼ਰ ਨਾਜ਼ਰ ਹਾਂ।
ਮੈਂ ਕਿਉਂ ਮਨ ਦੇ ਵਿੱਚ ਸ਼ੰਕਾ ਕਰਕੇ ਕੀਤੀ ਸੀ ਨਾ, ਉੱਥੇ ਸ਼ੰਕਾ ਕੀਤੀ ਸੀ ਨਾ, ਜੇ ਤੁਸੀਂ ਹੈਗੇ ਹੋ ਤੇ ਫਿਰ ਕਰਕੇ ਵਿਖਾਓ। ਫਿਰ ਬਾਬਾ ਦੀਪ ਸਿੰਘ ਸਾਹਿਬ ਜੀ ਹੈਗੇ ਨੇ, ਉਹਨਾਂ ਨੇ ਕਰਕੇ ਵਿਖਾਇਆ। ਉਹਨਾਂ ਨੇ ਮੇਰੇ ਘਰੋਂ ਧਨ ਦੀ ਕਮੀ ਦੂਰ ਕੀਤੀ ਤੇ ਮੇਰੀ ਗਰੀਬੜੀ ਦੀ ਲਾਜ ਰੱਖੀ। ਹੁਣ ਮੈਂ ਆਪਣਾ ਚੰਗਾ ਖਾਨੀ ਆ, ਸੋਹਣਾ ਹੰਢਾਨੀ ਆ, ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਸਦਾ ਜਾਂਦੀ, ਬੱਚਿਆਂ ਸਣੇ ਜਾਂਦੀ ਆ। ਦਰਸ਼ਨ ਕਰਨ ਤੋਂ ਬਿਨਾਂ ਮੈਂ ਕੰਮ ਸ਼ੁਰੂ ਨਹੀਂ ਕਰਦੀ। ਜੇ ਮੈਂ ਕੱਲ੍ਹ ਨੂੰ ਕਿਤੇ ਜਾਣਾ ਤੇ ਮੈਂ ਇੱਕ ਦਿਨ ਵਿੱਚ ਦੋ ਵਾਰੀ ਮੱਥਾ ਟੇਕ ਕੇ ਆਉਂਦੀ ਹਾਂ ਤੇ ਕਹਿ ਕੇ ਆਉਂਦੀ, ਬਾਬਾ ਦੀਪ ਸਿੰਘ ਸਾਹਿਬ ਜੀ, ਇਹ ਕੱਲ੍ਹ ਵਾਲਾ ਵੀ ਮੈਂ ਦਰਸ਼ਨ ਕਰ ਚੱਲੀ ਹਾਂ, ਵੀ ਕੱਲ੍ਹ ਮੈਂ ਆ ਨਹੀਂ ਸਕਦੀ, ਪਰ ਮੈਂ ਪ੍ਰਣ ਵੀ ਤੋੜ ਨਹੀਂ ਸਕਦੀ। ਐਵੇਂ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਉਸ ਭੈਣ ਤੇ ਕਿਰਪਾ ਕੀਤੀ, ਉਹਦੇ ਘਰੋਂ ਜਿਹੜਾ ਦਲਿੱਦਰ ਸੀ ਪੈਸੇ ਦਾ ਦੂਰ ਕੀਤਾ, ਉਹਦਾ ਪਤੀ ਨਾ ਹੋਣ ਕਰਕੇ ਮਹਾਰਾਜ ਨੇ ਉਹਨੂੰ ਰਸਤਾ ਦਿੱਤਾ। ਸੋ ਐਵੇਂ ਖਾਲਸਾ ਜੀ, ਸਤਿਗੁਰੂ ਸਦਾ ਸਮਰੱਥ ਹੋਇਆ ਕਰਦਾ ਹੈ, ਲਾਜ ਰੱਖਿਆ ਕਰਦਾ। ਉਹ ਮਾਂ ਤੇ ਪਿਓ ਹੈ ਬੱਚਿਆਂ ਦਾ, ਹਰ ਇੱਕ ਜੀਵ ਦਾ, ਸੰਸਾਰ ਉੱਤੇ ਤੁਰਦੇ ਫਿਰਦੇ ਜੀਵਾਂ, ਕੀੜਿਆਂ ਮਕੌੜਿਆਂ ਦਾ, ਪਸ਼ੂ ਪੰਛੀਆਂ ਦਾ, ਸਾਡਾ ਹਰ ਇੱਕ ਰੂਹ ਦਾ ਉਹ ਪਤੀ ਹੈ, ਹਰ ਇੱਕ ਰੂਹ ਦਾ ਉਹ ਮਾਂ ਪਿਓ ਭੈਣ ਭਰਾ ਹੈ। ਉਹ ਹਰ ਇੱਕ ਤਰ੍ਹਾਂ ਦਾ ਰਿਸ਼ਤਾ ਪਰਮੇਸ਼ਰ ਬਣ ਜਾਂਦਾ। ਇਸ ਕਰਕੇ ਜੋ ਵੀ ਤੁਸੀਂ ਰਿਸ਼ਤਾ ਰੱਖਣਾ, ਜਿਹੜਾ ਸਾਥ ਨਿਭਣਾ, ਉਹ ਨਿਭਣਾ ਹੈ ਪਰਮੇਸ਼ਰ ਦੇ ਨਾਲ, ਬਾਕੀ ਸਭ ਵਿਅਰਥ ਹੈ, ਖਤਮ ਹੈ। ਸੋ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਤੰਗੀ ਪਰੇਸ਼ਾਨੀ ਹੈ, ਆਪਣੇ ਗੁਰੂ ਕੋਲੋਂ ਮੰਗੋ। ਥਾਂ ਥਾਂ ਤੇ ਮੱਥੇ ਰਗੜਨ ਦਾ ਕੋਈ ਫਾਇਦਾ ਨਹੀਂ। ਜੇ ਇੱਕ ਦੇ ਹੋ ਜਾਵਾਂਗੇ, ਇੱਕ ਬੇੜੀ ਵਿੱਚ ਬਹਿ ਜਾਵਾਂਗੇ, ਉਹ ਪਾਰ ਜ਼ਰੂਰ ਲੱਗੇਗੀ। ਉਹ ਅੱਜ ਨਹੀਂ ਮਿਲਿਆ, ਕੱਲ੍ਹ ਮਿਲੇਗਾ, ਕੱਲ੍ਹ ਨਹੀਂ ਮਿਲਿਆ, ਪਰਸੋਂ ਮਿਲੇਗਾ, ਪਰ ਐਵੇਂ ਦਾ ਦਿਨ ਨਹੀਂ ਆ ਸਕਦਾ ਕਿ ਮਿਲੇ ਨਾ। ਸੋ ਆਪਣੇ ਸਤਿਗੁਰਾਂ ਉੱਪਰ ਭਰੋਸਾ ਰੱਖੀਏ, ਸ਼ਹੀਦਾਂ ਫੌਜਾਂ ਦੀ ਸ਼ਕਤੀ ਤਾਕਤ ਤੇ ਭਰੋਸਾ ਰੱਖੀਏ, ਕਿਉਂਕਿ ਸਮਰੱਥ ਨੇ ਸ੍ਰਿਸ਼ਟੀ ਦੇ ਮਾਲਕ ਸਤਿਗੁਰੂ ਅਕਾਲ ਪੁਰਖ ਜੀ ਨੇ ਉਹਨਾਂ ਨੂੰ ਸਾਜਿਆ। ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।